ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ, ਕਮਾਈ 'ਚ ਵਾਧੇ ਕਰੇ, ਮਿਹਰ ਭਰਿਆ ਹੱਥ ਰੱਖੇ। ਹੋਰ ਤੁਸੀਂ ਠੀਕ ਠਾਕ ਹੋ ਜੀ? ਅਤੇ ਹੁਣ ਅਸੀਂ ਥੋੜ੍ਹਾ ਜਿਹਾ ਕੰਮ ਕਰ ਲਈਏ, ਬਾਅਦ ਦੇ ਵਿੱਚ ਤੁਹਾਨੂੰ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਹੈ, ਉਹਦੇ ਬਾਰੇ ਤੁਸੀਂ ਦੱਸਣਾ ਵੀ ਇਹ ਕਿੱਦਾਂ ਹੋਊਗੀ, ਕਿਵੇਂ ਹੈ, ਕੀ ਕੁਛ ਕਰਨਾ ਪੈਂਦਾ ਇਹ ਚੀਜ਼ ਬਾਰੇ। ਅਤੇ ਦੂਸਰਾ ਕੰਮ ਇਹ ਹੈ, ਦੂਸਰੀ ਗੱਲ ਸੌਰੀ ਦੂਸਰੀ ਗੱਲ ਇਹ ਆ ਵੀ ਜਿਵੇਂ ਅਸੀਂ ਸਾਨੂੰ ਬਹੁਤ ਟਾਈਮ ਦੀ ਅਸੀਂ ਐਪਲੀਕੇਸ਼ਨ ਲਿਖੀ ਸੀਗੀ ਵੀ ਸਿਲਾਈ ਮਸ਼ੀਨ ਵਾਸਤੇ। ਸਾਨੂੰ ਜਿੱਦੇ ਸਿਲਾਈ ਮਸ਼ੀਨ ਨਿਕਲ ਨਿਕਲੀ ਹੈ, ਉਦੋਂ ਬਾਅਦ 'ਚ ਸਾਨੂੰ ਉਹਨੂੰ ਚਿੱਠੀ, ਉਹਨਾਂ ਨੇ ਕਿਹਾ ਸੀ ਵੀ ਚਿੱਠੀ ਇੱਥੇ ਲੈ ਜਾਓ ਲੰਡੇ ਕਾਲੇ ਰੋਡ 'ਤੇ, ਅਤੇ ਉਸੇ ਕਲੀਨਿਕ ਹੈ, ਭਗਵੰਤ ਮਾਨ ਦੀ ਫੋਟੋ ਲੱਗੀ ਮੁੱਖ ਮੰਤਰੀ ਦੀ, ਉਹਦੇ ਨਾਲ ਆ ਦਫ਼ਤਰ ਆ, ਉੱਥੋਂ ਤੁਸੀਂ ਲੈ ਕੇ ਆਉਣੀ ਆ। ਅਸੀਂ ਜੀ ਇੱਥੋਂ ਸਕੂਟਰੀ 'ਤੇ ਗਏ ਅਤੇ ਅਸੀਂ ਰਾਹ 'ਚ ਚਾਲਾ ਸੀਗਾ, ਕਰਮਜੀਤਾਂ ਦੀ ਵੀ ਵਿੱਚ ਦੀ ਲੰਘ ਜੂਗੀ ਲੰਘ ਜੂਗੀ। ਅਸੀਂ ਲੰਘਾਉਂਦੇ ਲੰਘਾਉਂਦੇ ਕਰਦੇ ਤੇ ਇੱਕ ਪਾਸੇ ਟੇਢਾ ਹੋ ਗਿਆ, ਯਾਨੀ ਕਿ ਰੱਬ ਵੱਲੋਂ ਹੀ ਬਚੇ ਅਸੀਂ। ਅਤੇ ਜਿਨ੍ਹਾਂ ਭੈਣ ਭਰਾਵਾਂ ਨੇ ਉੱਥੇ ਸਾਡੀ ਮਦਦ ਕੀਤੀ ਹੈ, ਉਹਦੇ ਬਾਰੇ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ। ਅਸੀਂ ਪਹਿਲਾਂ ਵਰਦੀ ਕੱਪੜੇ ਲਾਹਿ ਲਿਆਈਏ ਤਣੀ ਤੋਂ, ਹਵਾ ਨਾਲ ਥੱਲੇ ਡਿੱਗੀ ਜਾ ਰਹੇ ਆ। ਅਤੇ
ਲਓ ਪਾਪਾ ਜੀ।
ਤੂੰ ਨਾ ਚੱਕ, ਮੈਂ ਚੱਕਦਾ।
ਨਹੀਂ ਜੀ, ਮੈਂ ਵੀ।
ਯਾਰ ਇਹਦੇ ਵਿੱਚ ਇਹ ਜਿਹੀ ਚੀਜ਼ ਕੀ ਆ? ਅਰੇ ਯਾਰ ਰੰਗ ਹੀ ਲੱਗਦਾ ਤੁਹਾਨੂੰ ਤੁਰਿਆ, ਰੰਗ ਹੀ ਲੱਗਦਾ ਤੁਰਿਆ ਉਹਦਾ ਕਿ ਫਿੱਟਦਾ ਰੰਗ ਇਹਦਾ।
ਮਸ਼ੀਨ 'ਚ ਕੋਈ ਕੱਪੜੇ ਦਾ ਰੰਗ ਲਿਖਦਾ ਹੋਊਗਾ।
ਆਵੇ ਜੀ, ਖਣੀ ਦਾ ਕੱਪੜਾ ਆ ਗਿਆ ਵਿੱਚ ਮਸ਼ੀਨ ਦੇ, ਕੋਈ ਖਣੀ ਹੈ ਜਾਂ ਕੋਈ ਕੋਈ ਜ਼ਿਆਦਾ ਰੰਗ ਰੁੰਗ ਵਾਲਾ, ਜਾਂ ਇਹਨੇ ਚਾਕ ਚੂਕ ਸੁੱਟਤਾ, ਜਾਂ ਇਹਨੇ ਜੇਬ 'ਚ ਪਾਇਆ ਹੋਊਗਾ, ਉਹ ਆ ਗਿਆ। ਅਤੇ ਆਹ ਵੇ ਸਾਡਾ ਇੱਕ ਜੱਗਾ ਬਾਈ, ਉਹ ਬਾਹਰ 'ਚ ਖੜ੍ਹੇ ਨੇ, ਉਹ ਵੇ ਬਾਏ ਬਾਏ ਕਰ ਰਹੇ ਨੇ। ਅਤੇ ਹੁਣ ਇਹ ਪਹਿਲਾਂ ਸੀਜ਼ਨ ਲਾ ਕੇ ਆਇਆ ਬਾਹਰ, ਹੁਣ ਵਿਚਾਰਾ ਇਕੱਲਾ, ਜਦੋਂ ਸੀਜ਼ਨ ਲਾ ਕੇ ਬੰਦਾ ਵਿਹਲਾ ਹੀ ਹੋ ਜਾਂਦਾ ਦਸ ਬਾਰਾਂ ਦਿਨ ਤਾਂ। ਅਤੇ ਹੁਣ ਉਹ ਕਿਸੇ ਪਾਸੇ। ਅਤੇ ਪਹਿਲਾਂ ਅਸੀਂ ਵਰਦੀ ਲਾਉਂਦੇ ਹਾਂ, ਫਿਰ ਅਸੀਂ ਦੂਸਰੇ ਕੱਪੜੇ ਲਾਹ ਕੇ ਲਿਜਾਂਦੇ ਹਾਂ, ਤਾਂ ਕਿ ਵਰਦੀ ਉਂਝਲ ਨਾ ਜਾ ਸਕੇ। ਠੀਕ ਹੈ ਜੀ, ਇਹ ਚੱਕੋ, ਇਹ ਵਰਦੀ ਹੋ ਗਈ ਅਤੇ ਆਹ ਹੋ ਗਈ ਹੁਣ ਇਕੱਲੀ ਵਰਦੀ। ਹੁਣ ਇਹਦੇ ਵਿੱਚ ਦੋ ਗੇੜੇ ਲਾਉਣੇ ਜਾਂ ਇੱਕ ਗੇੜਾ ਲਾਉਣਾ, ਉਹ ਅਗਲੇ ਦੀ ਮਰਜ਼ੀ ਹੁੰਦੀ ਹੈ। ਠੀਕ ਹੈ ਜੀ, ਹੁਣ ਮੇਰਾ ਇਰਾਦਾ ਵੀ ਆਪਾਂ ਕਾਹਨੂੰ ਇੱਕ ਦੂਹਰਾ ਗੇੜਾ ਲਾਉਣਾ। ਆਹ ਵਿੱਚ ਆ ਲਓ ਜੀ, ਤੂੰ ਮੈਂ ਆਪੇ ਲਾ ਲੂ, ਆਪੇ ਲਾ ਲੂ, ਆਪੇ ਲਾ ਲੂ ਯਾਰ, ਆਪੇ ਲਾਊ, ਆਪੇ ਲਾਊਂਗਾ। ਮੈਂ ਆਪਦੇ ਹਿਸਾਬ ਨਾਲ ਲਾਉਣਾ, ਤੂੰ ਆਪਦੇ ਹਿਸਾਬ ਨਾਲ ਲਾਉਣਾ। ਮੈਂ ਉੱਥੇ ਆਪਦੇ ਹਿਸਾਬ ਨਾਲ ਸਿੱਟਣੀ, ਆਪਦੇ ਹਿਸਾਬ ਨਾਲ ਲਾਉਣੀ ਆ। ਲਓ ਜੀ, ਅਸੀਂ ਆ ਹੁਣ ਆਪਦਾ ਕੰਮ ਅਸੀਂ ਨਿਬੇੜ ਚੱਲੇ ਆ, ਠੀਕ ਹੈ ਜੀ। ਤੇ ਮੁੜ ਕੇ ਲੈਣ ਜਾਣਾ ਸੀ ਨੰਨੂ ਨੂੰ।
ਹਾਂਜੀ।
ਨੰਨੂ ਗਈ ਵੀ ਆ ਸਕੂਲ ਦਾ ਕੰਮ ਕਰਨ। ਬਾਅਦ ਦੇ ਵਿੱਚ ਉਹਨੂੰ ਲਿਜਾ ਲਿਆ ਕੇ ਵਿਹਲੇ ਆ ਤੇ ਹੁਣ ਅਸੀਂ ਆਹ ਸਿੱਟ ਦਈਏ। ਤੇ ਮੈਂ ਆਂਦੇ ਆ ਭਾਈ ਦੋ ਮਿੰਟ। ਤੇ ਹੁਣ ਆਹ ਕਰਮਜੀਤ ਬੈਠੀ ਹੈ, ਪਤਾ ਨਹੀਂ ਕੀ ਕਰ ਰਹੀ ਹੈ ਉਹਨੂੰ।
ਅੰਮਾ ਜੀ ਕੀ ਕਰ ਰਹੇ ਆ?
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤਰਪਾਈ ਕਰਦੀ ਹਾਂ ਸੂਟ ਤੇ।
ਹਾਂ, ਇਹ ਤਰਪਾਈ ਕਰੀ ਜਾਂਦੇ ਆ ਤੇ ਇਹ ਹੱਸਦੇ ਵੀ ਜੀ ਬਹੁਤ ਵਧੀਆ ਸਟਾਈਲ ਨਾਲ। ਆਪਾਂ ਤਾਂ ਇੱਕ ਹੱਸਦੇ ਹੁੰਦੇ ਨਾ, ਇਹ ਹੋਰ ਤਰ੍ਹਾਂ ਹੱਸਦੇ ਆ। ਇਹ ਹੁਣ ਦੋ ਮਿੰਟ ਨੂੰ ਬੁੜਕਣਗੇ। ਬੰਦੇ ਨੂੰ ਖੁਸ਼ ਰਹਿਣਾ ਜ਼ਰੂਰੀ ਹੁੰਦਾ। ਵੇਖੀ ਜੇ ਫੇਰ ਹੱਸਣਗੇ। ਇਹ ਇਹਦੇ ਨਾ ਮੈਨੂੰ ਆਏ ਸੀ, ਇਹ ਮੈਨੂੰ ਆਂਦੀ ਨਾ ਮੂੰਹ ਪੱਕਿਆ ਹੋਇਆ ਮੇਰਾ, ਤੇ ਵੀ ਇਸ ਤਰ੍ਹਾਂ ਕਰਕੇ ਵੀ ਮੈਨੂੰ ਕੋਈ ਦਵਾਈ ਬੂਟੀ ਲਿਆ ਕੇ ਆਓ। ਮੈਂ ਲੈ ਕੇ ਆਇਆ ਦਵਾਈ, ਤੇ ਇੱਕ ਨਾ ਹੁਣ ਉਹ ਦਵਾਈ ਇਹਦੀ ਰਹੀ ਬੁੜਕਣ ਵਾਲੀ, ਜਦੋਂ ਮੰਜੇ 'ਤੇ ਬੁੜਕਦੀ ਆ ਜਾਂ ਵੀਲ ਚੇਅਰ 'ਤੇ ਬਹਿੰਦੀ ਆ, ਇਹ ਬੁੜਕਦੇ ਬਹੁਤ ਆਏ ਆ। ਗਰਮੀ 'ਚ ਇਹਨੂੰ ਪਾਲਾ ਲੱਗਦਾ ਤੇ ਸਿਆਲਾਂ 'ਚ ਇਹਨੂੰ ਮੁੜਕਾ ਆਉਂਦਾ। ਵੇਖੀ ਬੁੜਕਦੇ ਹੇ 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 ਹੇ, ਹੱਸ ਵੀ ਪਓ। ਆ ਸਾਡਾ ਤਾਂ ਹੱਸਦਿਆਂ ਦਾ ਕਾ ਗਲ ਸੁੱਕ ਗਿਆ। ਠੀਕ ਹੈ ਜੀ। ਇਹਨੂੰ ਕੀ ਆਂਦੇ ਆ, ਆ ਜਿਹੜੀ ਤੂੰ ਕਰੀ ਜਾਨੀ ਐ?
ਤਰਪਾਈ।
ਹੂੰ।
ਤਰਪਾਈ। ਆਹੋ, ਤੇ ਵਿੱਚ ਵਿੱਚ ਅੰਗਰੇਜ਼ੀ 'ਚ ਵੀ ਇਹ ਗੱਲ ਕਰਨ ਲੱਗ ਜਾਂਦੇ ਕਈਆਂ ਨਾ। ਤੇ ਸਕੀਰੀ 'ਚੋਂ ਫੋਨ ਆਇਆ ਸੀਗਾ ਵੀ ਇਹ ਹੋ ਗਏ ਦੋ ਚਾਰ ਦਿਨ ਮੀਂਹ ਜਾਂ, ਤੇ ਉਹ ਆਂਹਦੇ ਵੀ ਤੁਹਾਡੇ ਇੱਧਰ ਬੱਦਲਵਾਈ ਕਿਵੇਂ ਆ? ਕਰਮਜੀਤ ਆਂਹਦੀ ਵੀ ਮੀਂਹ ਤਾਂ ਹੈ ਨਹੀਂ ਸੀ, ਕਣੀਆਂ ਸੀਗੀਆਂ। ਸੋ ਇਸ ਗੱਲ ਆ, ਥੋੜ੍ਹਾ ਘਣਾ ਜੀ ਹੱਸਣਾ ਵੀ ਚਾਹੀਦਾ, ਠੀਕ ਹੈ ਜੀ। ਹੱਸਣ ਨਾਲ ਖੂਨ ਵੱਧਦਾ, ਠੀਕ ਹੈ, ਮਨ ਖੁਸ਼ ਰਹਿੰਦਾ। ਕੀ ਲੋੜ ਹੈ ਐਵੇਂ ਚਿੰਤਾ ਕਰਨ ਦੀ, ਕੀ ਲੋੜ ਹੈ ਕਿ ਟੈਨਸ਼ਨਾਂ ਲਿਆਉਣ ਦੀ? ਖੁਸ਼ ਰਹੋ, ਖੁਸ਼ ਕਹਾਓ, ਖੁਸ਼ ਹਸਾਓ। ਸਾਰੇ ਭੈਣ ਭਰਾ ਖੁਸ਼ੀ ਖੁਸ਼ੀ ਨਾਲ ਰਹੋ ਆਪੋ ਆਪਣੀ ਜਗ੍ਹਾ ਤੇ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇਗਾ। ਹੁਣ ਅਸੀਂ ਸਿੱਟਣ ਚੱਲੇ ਸੀ ਲੀੜੇ, ਤੇ ਮੈਂ ਥੋੜ੍ਹਾ ਜਿਹਾ ਦੱਸ ਰਿਹਾ ਸੀਗਾ ਕਰਮਜੀਤ।
ਮਨਵੀਰ ਕੈਂਚੀ ਲਿਆ ਦੇ।
ਹੁਣ ਅਸੀਂ ਜਾ ਰਹੇ ਹਾਂ ਕੱਪੜੇ ਸਿੱਟਣ, ਠੀਕ ਹੈ ਜੀ।
ਲਿਆਂਦੇ ਨੇ।
ਆਹ ਵਰਦੀ ਕਿੱਥੇ ਰੱਖਣੀ ਆ?
ਮੰਜੀ ਤੇ ਚੱਲ ਬਈ, ਚਲੋ ਬਈ, ਚਲੋ ਬਈ, ਆਪਾਂ ਰੱਖ ਕੇ ਆਉਣੇ ਆ ਜੀ। ਆਉਣਾ, ਹਨੇਰਾ ਹੀ ਬਹੁਤ ਆ ਇੱਥੇ। ਬਾਪ ਰੇ ਬਾਪ ਰੇ ਬਾਪ ਰੇ। ਕੈਂਚੀ ਲਿਆਉਣਾ, ਇੱਕ ਮਿੰਟ ਰੁਕ ਜਾ, ਮੈਂ ਇੱਧਰੋਂ ਕੰਮ ਤਾਂ ਨਿਬੇੜਿਆ ਵਾਂ। ਦੋ ਮਿੰਟ ਰੁਕ ਜਾ, ਕੰਮ ਸਾਰੇ ਹੋ ਜਾਣਗੇ। ਇੱਕ, ਦੋ, ਓ ਓ ਹੋ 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 ਹੋ, ਤਿੰਨ, ਲੈ। ਚਲੋ ਬਈ, ਆ ਜਾਓ ਬਾਹਰ। ਵਰਦੀ ਰੱਖਣੀ ਹੈ, ਵਰਦੀ ਰੱਖ ਕੇ ਚਲੋ। ਕੋਈ ਨਹੀਂ, ਆਪ ਆਪਣੇ ਦੋ ਮਿੰਟ। ਚਲੋ ਜੀ, ਆ ਪਈ ਵਰਦੀ। ਕੈਂਚੀ ਕਿੱਥੇ ਪਈ ਆ?
ਪਾਪਾ ਜੀ, ਕੀ ਕਰ ਰਹੇ ਹੋ?
ਹਾਂਜੀ ਹਾਂਜੀ ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਦੂਜਾ ਉਹ ਨਾ ਅਸੀਂ ਉੱਥੋਂ ਚਿੱਠੀ ਲੈ ਕੇ ਆਏ। ਇਹ ਹੈਗੀ ਆ ਆ ਪਿਛਲੇ ਅਗਸਤ ਦੀ ਦੋ ਹਜ਼ਾਰ ਚੌਵੀ ਦੀ ਗੱਲ ਹੈ ਇਹ। ਮੇਰੇ ਕਈ ਵਾਰੀ ਮਨ 'ਚ ਵੀ ਹੋਇਆ, ਮੈਂ ਕਿਹਾ ਦੱਸਾਂ, ਤੇ ਇਸ ਤਰ੍ਹਾਂ ਕਰਕੇ ਮੈਂ ਸੋਚਦਾ ਹੀ ਸੀਗਾ। ਤੇ ਉਹ ਅਸੀਂ ਜਦੋਂ ਚਿੱਠੀ ਲੈ ਕੇ ਆਏ ਨਾ, ਤੇ ਦੂਸਰੇ ਦਿਨ ਚੌਦਾਂ ਨੂੰ ਅਸੀਂ ਚਿੱਠੀ ਲੈ ਕੇ ਆਏ ਤੇ ਪੰਦਰਾਂ ਸੋ ਪੰਦਰਾਂ ਅਗਸਤ ਨੂੰ ਅਸੀਂ ਉੱਥੇ ਜਾਣਾ ਸੀ। ਅਸੀਂ ਉੱਥੋਂ ਜਦੋਂ ਤੁਰੇ ਤੇ ਅਸੀਂ ਰਾਹ 'ਚ ਆ ਕੇ ਪਲੇਨ ਬਣਾਇਆ ਸੀ ਵੀ ਜੇ ਮਸ਼ੀਨ ਨਾਲ ਆਈ, ਆਪਣੇ ਬੱਚੇ ਵੀ ਔਖੇ ਹੋਣਗੇ ਨਾ, ਵੀ ਐਂ ਚਾਰ ਜਾਣੇ ਔਖੇ ਹੋਵਾਂਗੇ। ਫਿਰ ਵੀ ਚੱਲ ਉਹਨਾਂ ਨੇ ਉੱਥੇ ਪਹਿਲਾਂ ਤਾਂ ਸਾਨੂੰ ਉਹਨਾਂ ਨੇ ਰੋਕਿਆ ਜਾਣ ਤੋਂ ਵਿੱਚ, ਅਤੇ ਉਹ ਅਸੀਂ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਸਿਲਾਈ ਮਸ਼ੀਨ ਹੈ। ਵੀ ਮੈਂ ਕਰਮਜੀਤ ਨੂੰ ਕਿਹਾ, ਮੈਂ ਕਿਹਾ ਤੁਸੀਂ ਉੱਤਰ ਕੇ ਮਾੜਾ ਥੋੜ੍ਹੀ ਵਾਟ ਚਲੇ ਜਾਓ, ਤਾਂ ਕਿ ਅਗਲੇ ਨੂੰ ਵੀ ਅਫਸਰ ਨੂੰ ਪਤਾ ਲੱਗ ਜੇ ਵੀ ਇਹ ਬੱਜੋ ਰੱਤੀ ਜ਼ਿਆਦੇ ਹੈ, ਵੀ ਇਹ ਤੋਂ ਨਹੀਂ ਤੁਰਿਆ ਜਾਣਾ ਗਾ। ਪਰ ਫਿਰ ਵੀ ਸਾਡੇ ਮੁਲਾਜ਼ਮਾਂ ਨੇ ਬਹੁਤ ਹੀ ਸਾਡੀ ਮਦਦ ਕੀਤੀ। ਉਹਨਾਂ ਨੇ ਵਿਚਾਰਿਆਂ ਨੇ ਸਾਨੂੰ ਉੱਥੋਂ ਤੱਕ ਪਹੁੰਚਾਇਆ। ਠੀਕ ਹੈ ਜੀ। ਬਹੁਤ ਵੱਡੇ ਵੱਡੇ ਅਫਸਰ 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 ਵੀ ਸੀ, ਡੀ ਸੀ ਸਾਹਿਬ ਉੱਥੇ ਸਾਰੇ ਸੀ ਮੁਲਾਜ਼ਮ। ਅਤੇ ਉਹਨਾਂ ਨੇ ਵਿਚਾਰਿਆਂ ਨੇ, ਜਿਨ੍ਹਾਂ ਦੀ ਡਿਊਟੀ ਸੀ, ਉਹਨਾਂ ਨੇ ਜਦੋਂ ਕਰਮਜੀਤ ਥੱਲੇ ਉਤਰ ਕੇ ਥੋੜ੍ਹੀ ਜਿਹੀ ਵਾਟ ਗਈ, ਉਹ ਉਹਨਾਂ ਨੇ ਵੇਖਿਆ ਵੀ ਬਹੁਤ ਔਖੀ ਹੈ। ਉਹ ਸਾਰੇ ਜਾਣੇ ਆਏ, ਇਹਨੂੰ ਆਂਹਦੇ ਵੀ ਕੀ ਤੁਸੀਂ ਤਾਂ ਕਿਵੇਂ ਜਾਓਗੇ? ਪਹਿਲਾਂ ਦੋ ਮੁਲਾਜ਼ਮਾਂ ਨੇ ਕਿਹਾ ਸੀਗਾ ਵੀ ਚਲੋ ਆਪਾਂ ਕੁਰਸੀ 'ਤੇ ਬਹਾ ਕੇ ਇਹਨੂੰ ਉੱਥੇ ਤੱਕ ਪਹੁੰਚਾ ਦਿੰਦੇ ਹਾਂ, ਅਤੇ ਪਰ ਇਹਨਾਂ ਨੇ ਜਦੋਂ ਦੱਸਿਆ ਜੀ ਸਾਡੀ ਸਕੂਟਰੀ ਇਸ ਤਰ੍ਹਾਂ ਕਰਕੇ ਵੀ ਬਾਹਰ ਖੜ੍ਹੇ ਨੇ, ਮੇਰੇ ਹਸਬੈਂਡ ਖੜ੍ਹੇ ਨੇ, ਬੱਚੇ ਵੀ ਖੜ੍ਹੇ ਨੇ, ਅਤੇ ਵੀ ਸਾਨੂੰ ਗਾਂਹ ਜਾਣਾ ਮੁਸ਼ਕਿਲ ਆ, ਵੀ ਉਹ ਨਹੀਂ ਜਾਣ ਦਿੰਦੇ। ਅਤੇ ਅਸੀਂ ਇਸ ਤਰ੍ਹਾਂ ਕਰਕੇ ਵੀ ਉਹਨਾਂ ਨੂੰ ਕਿਹਾ, ਉਹਨਾਂ ਨੇ ਵਿਚਾਰਿਆਂ ਨੇ ਪਹਿਲਾਂ ਇਹਨੂੰ ਬਿਠਾਇਆ, ਠੀਕ ਹੈ ਜੀ। ਫਿਰ ਸਾਨੂੰ ਜਮਾਂ ਸਿਰੇ 'ਤੇ ਲੈ ਕੇ ਗਏ ਉੱਥੇ ਜਿੱਥੋਂ ਇਹਨਾਂ ਨੂੰ ਮਸ਼ੀਨ ਮਿਲਣੀ ਸੀ। ਅਤੇ ਉੱਥੋਂ ਬਾਅਦ ਦੇ ਵਿੱਚ ਦੋ ਲੜਕੀਆਂ ਸੀ ਪੁਲਿਸ ਮੁਲਾਜ਼ਮ ਅਤੇ ਇੱਕ ਦੋ ਵੀਰ ਸੀਗੇ। ਉਹਨਾਂ ਨੇ ਸਾਡੀ ਇੰਨੀ ਹੈਲਪ ਕੀਤੀ ਹੈ ਨਾ, ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰ ਵੇਖੋ, ਆਪਾਂ ਕਹਿੰਦੇ ਹਾਂ ਨਾ, ਕੋਈ ਵੀ ਅਫਸਰ ਹੈ, ਐ ਨਹੀਂ ਆਪਾਂ ਨੂੰ ਕਹਿੰਦਾ ਵੀ ਤੁਸੀਂ ਐਂ ਕਰੋ, ਐਂ ਕਰੋ, ਨਹੀਂ। ਪਹਿਲਾਂ ਆਪਾਂ ਆਪਦੇ ਲਈ ਵੇਖੀਏ ਵੀ ਅਸੀਂ ਕਿਵੇਂ ਸਹੀ ਹੈ, ਕਿੱਥੇ ਅਸੀਂ ਉਹ ਉੱਥੇ ਜਾਣਾ ਫੰਕਸ਼ਨ ਦੇ ਵਿੱਚ, ਵੀ ਕਿੱਦਾਂ ਜਾਣਾ, ਕਿਵੇਂ ਜਾਣਾ, ਕੀ ਵਿਚਾਰ ਕਰਕੇ ਜਾਣਾ। ਪਰ ਉਹਨਾਂ ਨੇ ਸਾਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ। ਪਰ ਜਿਨ੍ਹਾਂ ਨੇ ਸਾਡਾ ਫਾਇਦਾ ਕੀਤਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਕੋਈ ਇਹ ਗਲਤ ਗੱਲ ਨਹੀਂ ਕਿ ਵੀ ਆਪਾਂ ਜੇ ਕਿਸੇ ਨੇ ਫਾਇਦਾ ਕੀਤਾ ਉਹਦਾ ਆਪਾਂ ਗੁਣ ਨਾ ਗਾਈਏ। ਮੈਂ ਤਾਂ ਹਮੇਸ਼ਾ ਜਿਹੜਾ ਬੰਦਾ ਹੈਲਪ ਕਰਦਾ ਹੈ ਇਸ ਮੌਕੇ, ਆਪਾਂ ਉਹਦਾ ਗੁਣ ਗਾਉਣਾ ਹੀ ਗਾਉਣਾ। ਠੀਕ ਹੈ ਜੀ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਅਤੇ ਜਦੋਂ ਅਸੀਂ ਮਸ਼ੀਨ ਲੈ ਕੇ ਉੱਥੋਂ ਤੁਰੇ, ਆਪ ਹੀ ਵਿਚਾਰਿਆਂ ਨੇ ਸਾਡੀ ਮਸ਼ੀਨ ਰਖਵਾਈ, ਠੀਕ ਹੈ ਜੀ। ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਹੌਲੀ ਹੌਲੀ ਜਾਣਾ, ਬੱਚਿਆਂ ਨਾਲ ਕਈ ਵਾਰੀ ਕੋਈ ਗੱਲਬਾਤ ਹੈ ਨਾ। ਅਤੇ ਪਰ ਬੜਾ ਮਨ ਖੁਸ਼ ਹੋਇਆ, ਬਹੁਤ ਹੀ ਮਨ ਖੁਸ਼ ਹੋਇਆ। ਪਰ ਮੈਂ ਇੱਕ ਗੱਲ ਮੈਂ ਜ਼ਰੂਰ ਕਹਿੰਦਾ, ਪਰ ਜਿਹੜਾ ਵੀ ਆਪਾਂ ਕਹਿ ਦਈਏ ਫਲਾਣੇ ਮੇਰੇ ਨਾਲ ਚੱਲੀ ਯਾਰ, ਮੈਂ ਫਲਾਣੇ ਨੂੰ ਮਿਲਣਾ, ਪਹਿਲਾਂ ਮੈਂ ਵੀ ਡਰਦਾ ਹੁੰਦਾ ਸੀ, ਮੈਂ ਕਿਹਾ ਅਫਸਰ ਦੇ ਕੋਲ ਕਿਵੇਂ ਜਾਵਾਂਗੇ, ਕਿਵੇਂ ਗੱਲ ਕਰਾਂਗੇ। ਅੱਗੇ ਜਾਂਦੇ ਸੀ ਅਸੀਂ ਐਪਲੀਕੇਸ਼ਨਾਂ ਲਿਖਾਉਂਦੇ ਸੀ, ਐਪਲੀਕੇਸ਼ਨ ਅੱਗੇ ਰੱਖਣੀ, ਉਹਨਾਂ ਨੇ ਪੜ੍ਹਨਾ, ਪੜ੍ਹ ਕੇ ਫਿਰ ਉਹਨਾਂ ਨੇ ਦੱਸਣਾ ਵੀ ਹਾਂਜੀ ਤੁਹਾਨੂੰ ਕੀ ਆਹ ਚੀਜ਼ ਚਾਹੀਦੀ ਹੈ। ਅਤੇ ਪਰ ਹੁਣ ਅਸੀਂ ਸਾਨੂੰ ਡਰੇ ਝ ਝਿਪੇ ਤੋਂ ਅਸੀਂ ਸਿੱਧੇ ਜਾ ਸਕਦੇ ਹਾਂ। ਸਾਨੂੰ ਹੁਣ ਥੋੜ੍ਹੀ ਜਿਹੀ ਜਾਗ ਖੁੱਲ੍ਹ ਗਈ। ਅੱਗੇ ਡਰਦੇ ਵੀ ਸੀ ਅਤੇ ਜੱਕਦੇ ਵੀ ਸੀ, ਪਰ ਹੁਣ ਅਸੀਂ ਉਦੋਂ ਜਦੋਂ ਉੱਥੇ ਪਹੁੰਚ ਜਾਂਦੇ ਹਾਂ, ਸਾਨੂੰ ਕਿਸੇ ਅਫਸਰ ਨੇ ਅੱਜ ਤੱਕ ਇਹ ਨਹੀਂ ਕਿਹਾ ਵੀ ਤੁਸੀਂ ਪਿੱਛੇ ਹਟੋ ਜਾਂ ਪਰੇ ਬੈਠੋ ਜਾਂ ਦਸ ਮਿੰਟ ਰੁਕੋ ਜਾਂ ਨਾ। ਸਾਨੂੰ ਵਧੀਆ ਬਿਠਾ ਕੇ ਕੁਰਸੀ 'ਤੇ ਪਾਣੀ ਤੱਕ ਵੀ ਪੁੱਛਦੇ ਰਹੇ ਆ ਵੀ ਤੁਸੀਂ ਪਾਣੀ ਤਾਂ ਨਹੀਂ ਪੀਣਾ। ਠੀਕ ਹੈ ਜੀ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੂਸਰਾ ਨੰਬਰ ਇਹ ਵੀ ਜੋ ਅੱਜ ਕਣਕ ਦੇ ਸੀਜ਼ਨ ਦੇ ਵਿੱਚ ਕਈਆਂ ਭੈਣ ਭਰਾਵਾਂ ਦਾ ਨੁਕਸਾਨ ਬਹੁਤ ਹੋ ਗਿਆ ਅਤੇ ਬਹੁਤ ਮਾੜੀ ਗੱਲ ਹੋਈ। ਪਰਮਾਤਮਾ ਅੱਗੇ ਵਾਸਤੇ ਅਜਿਹੀ ਨੌਬਤ ਨਾ ਲਿਆਵੇ, ਅਰਦਾਸ ਬੇਨਤੀ ਕਰਦੇ ਆ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਵੇਖੋ ਜੀ, ਛੇ ਮਹੀਨਿਆਂ ਦੀ ਕਮਾਈ ਆ ਨਾ, ਤੇ ਹੁਣ ਇੱਕ ਮਿੰਟ 'ਚ ਮਿੱਟੀ ਹੋ ਜਾਣਾ, ਉਸ ਕਿਸਾਨ ਨੂੰ ਪੁੱਛਿਆ ਜਾਵੇ, ਉਹਦੇ ਦਿਲ ਨੂੰ ਪੁੱਛਿਆ ਜਾਵੇ। ਤੇ ਜੇ ਕਿਸੇ ਭੈਣ ਭਰਾ ਨਾਲ ਇਹੋ ਜਿਹੀ ਨੌਬਤ ਵੀ ਆਉਂਦੀ ਹੈ, ਜਾਂ ਦੋ ਢਾਈ ਕਿੱਲੇ ਆ ਜਾਂ ਦੋ ਤਿੰਨ ਕਿੱਲੇ ਆ, ਵੀ ਭੈਣ ਭਰਾ ਆਪਣੇ ਪੰਜਾਬੀ ਆ ਜਿਹੜੇ ਰਲ ਮਿਲ ਕੇ ਉਹਦੀ ਮਦਦ ਕਰਦੇ ਆ, ਬਹੁਤ ਹੀ ਉਪਰਾਲਾ ਵਧੀਆ ਕਰਦੇ ਆ, ਠੀਕ ਹੈ ਕਿ ਜੀ ਉਹਨੂੰ ਡੋਲਣ ਨਹੀਂ ਦਿੰਦੇ। ਚਲੋ ਕੋਈ ਨਹੀਂ, ਅਭੀ ਨਬੀ ਦੇ ਨਾਲ ਜਿਹੜਾ ਭੈਣ ਭਰਾ ਕੇ ਖੜਦਾ ਨਾ, ਉਹ ਸਮਝ ਲਓ ਵੀ ਪਰਮਾਤਮਾ ਨੇ ਭੇਜਿਆ ਹੋਇਆ ਹੈ, ਸੱਚੇ ਪਾਤਸ਼ਾਹ ਨੇ ਉਹਨੇ ਉਹਨੂੰ ਸਮੱਤ ਬਖਸ਼ਿਆ, ਉਹਨੂੰ ਸੁਨੇਹਾ ਦਿੱਤਾ ਵੀ ਫਲਾਨੇ ਦੀ ਤੂੰ ਮਦਦ ਕਰਨੀ ਹੈ। ਬਾਕੀ ਉਹਦੇ ਘਰੇ ਵੀ ਕੋਈ ਘਾਟਾ ਨਹੀਂ ਰਹਿੰਦਾ, ਜੋ ਇਸ ਸਮੇਂ ਦੁੱਖ ਦੇ ਨਾਲ ਹਰੇਕ ਭੈਣ ਭਰਾ ਦੇ ਨਾਲ ਖੜਦਾ। ਸੋ ਤੀਸਰੀ ਗੱਲ ਇਹ ਵੀ ਮੰਨ ਲਓ ਵੀ ਆਪਾਂ ਕਿਸੇ ਦੇ ਕੋਈ ਵੀ ਕੰਮ ਤਾਂ ਜਾਂਦੇ ਹਾਂ ਜਾਂ ਕਿਸੇ ਅਫਸਰ ਨੂੰ ਮਿਲਣਾ ਜਾਂ ਕਿਵੇਂ ਆ ਨਾ, ਤੇ ਕੋਈ ਡਰ ਝੱਬਣ ਝੱਬਣ ਦੀ ਕੋਈ ਲੋੜ ਨਹੀਂ, ਠੀਕ ਹੈ ਜੀ। ਤੇ ਆਪਦਾ ਵਧੀਆ ਸਿੱਧੇ ਜਾਓ, ਉਹਨੂੰ ਦੁੱਖ ਤਕਲੀਫ ਦੱਸੋ, ਉਹ ਦੁੱਖ ਤਕਲੀਫ ਸੁਣਦੇ ਵੀ ਹੈ, ਠੀਕ ਹੈ ਜੀ। ਬਾਕੀ ਉਹ ਰਾਏ ਵੀ ਦੇ ਦਿੰਦੇ ਆ। ਮੈਂ ਤਾਂ ਜਿੱਥੇ ਜਾਂਦਾ, ਪਰਮਾਤਮਾ ਦੀ ਕਿਰਪਾ, ਪਰਮਾਤਮਾ ਦੀ ਕਿਰਪਾ ਵੀ ਸਾਨੂੰ ਵਧੀਆ ਮੈਨੂੰ ਸਪੋਰਟ ਮਿਲਦੀ ਹੈ। ਆਏਂ ਨਹੀਂ ਵੀ ਕੋਈ ਉੱਥੇ ਜਾ ਕੇ ਬੈਂਚ 'ਤੇ ਬਹਿ ਜਾਓ, ਇੱਧਰ ਬਹਿ ਜਾਓ, ਨਾ। ਮੈਂ ਜਿੱਥੇ ਵੀ ਜਾਂਦਾ ਪਰਮਾਤਮਾ ਦੀ ਕਿਰਪਾ, ਠੀਕ ਹੈ ਜੀ। ਬੰਦੇ ਮੈਨੂੰ ਬਹੁਤ ਵਧੀਆ ਚੰਗੇ ਅਫਸਰ ਅਫਸਰ ਵੀ ਮਿਲਦੇ ਆ, ਜਿਹੜਾ ਮੁਲਾਜ਼ਮ ਹੁੰਦਾ ਖੜ੍ਹਾ ਉੱਥੇ, ਜਿਹੜਾ ਆਵਾਜ਼ ਵੀ ਦਿੰਦੇ, ਕੋਈ ਪਰਚੀਆਂ ਕੱਟਦਾ, ਕੋਈ ਕਿਵੇਂ। ਸਾਨੂੰ ਕਿਸੇ ਗੱਲ ਦੀ ਮੁਸ਼ਕਲ ਨਹੀਂ ਆਈ ਹੁਣ ਤੱਕ। ਗਾਂਹ ਅੱਗੇ ਦਾ ਪਰਮਾਤਮਾ ਨੂੰ ਪਤਾ ਵੀ ਕੀ ਹੋਣਾ ਕੀ ਨਹੀਂ। ਵੇਖੋ ਭਰਾਵੋ, ਉਸ ਭੈਣ ਭਰਾ ਦੇ ਨਾਲ ਜ਼ਰੂਰੀ ਖੜ੍ਹਨਾ ਚਾਹੀਦਾ ਜਿਸ ਤਰ੍ਹਾਂ ਜਾਂ ਕਿਸੇ ਭੈਣ ਭਰਾ ਨੂੰ ਕਿਸੇ ਚੀਜ਼ ਦੀ ਲੋੜ ਹੈ ਜਾਂ ਕੋਈ ਉਹ ਕਿਸੇ ਤੰਗੀ ਹੈ ਜਾਂ ਘਰ ਦੀਆਂ ਮੁਸ਼ਕਲਾਂ ਦੇ ਵਿੱਚ ਕੋਈ ਵੀ ਹੈ ਵੀ ਉਹਨੂੰ ਨਹੀਂ ਕੋਈ ਆਸਰਾ ਦੀਂਹਦਾ ਹੈ ਨਾ। ਅਤੇ ਕਈ ਵਾਰੀ ਸਾਡੇ ਵਰਗੇ ਹੈ ਵੀ ਹੁਣ ਕਿਸੇ ਤੋਂ ਕੰਮ ਕਰਾਉਣਾ ਹੈ ਨਾ, ਜਾਂ ਮੇਰੇ ਭੈਣ ਭਰਾ ਆਉਂਦੇ ਵੀ ਹੈ, ਇਹ ਨਹੀਂ ਗੱਲ ਵੀ ਨਹੀਂ ਆਉਂਦੇ, ਮੇਰੀ ਹੈਲਪ ਵੀ ਜ਼ਰੂਰ ਕਰਦੇ ਆ। ਅਤੇ ਪਰ ਆਪਾਂ ਆਪਦੇ ਸਿਰ 'ਤੇ, ਆਪਦੇ 'ਤੇ ਡਿਪੈਂਡ ਕਰੋ ਵੀ ਅਸੀਂ ਅਗਲੇ ਤੋਂ ਕਿੱਦਾਂ ਕੰਮ ਲੈਣਾ, ਕਿਵੇਂ ਸਾਡਾ ਅਸੀਂ ਰਹਿਣ ਬਸੇਰਾ ਕਰਨਾ ਉਹਦੇ ਨਾਲ। ਬਾਕੀ ਦੂਜੀ ਗੱਲ ਇਹ ਹੈ ਵੀ ਕਿਸੇ ਨੂੰ ਗਲਤ ਨਾ ਬੋਲੋ, ਗਲਤ ਬੋਲਣ ਦਾ ਕੋਈ ਫਾਇਦਾ ਨਹੀਂ। ਗਲਤ ਬੋਲਾਂਗੇ ਆਪਦਾ ਨੁਕਸਾਨ ਹੋਊਗਾ, ਜੇ ਆਪਾਂ ਸਹੀ ਬੋਲਾਂਗੇ ਅਗਲਾ ਭੈਣ ਭਰਾ ਆਪਾਂ ਨੂੰ ਹਰੇਕ ਪੱਖੋਂ ਆਪਣੇ ਨਾਲ ਖੜ੍ਹਾ ਹੁੰਦਾ। ਅਤੇ ਜੇ ਆਪਾਂ ਅੱਜ ਉਹਦੀ ਮਦਦ ਲੈ ਲਈਏ ਤਾਂ ਕੱਲ੍ਹ ਨੂੰ ਦੂਜੇ ਪਾਸੇ ਜਾ ਕੇ ਉਹਨੂੰ ਨਿੰਦਣ ਲੱਗ ਜਾਈਏ, ਠੀਕ ਹੈ, ਪਤਾ ਤਾਂ ਅਗਲੇ ਨੂੰ ਲੱਗ ਜਾਂਦਾ, ਇਹ 'ਚ ਨਹੀਂ ਗੱਲ ਵੀ ਹੁਣ ਤਾਂ ਇਹ ਗ ਇਸੇ ਯੁੱਗ ਚੱਲਿਆ ਵੀ ਜੇ ਆਪਾਂ ਅੱਜ ਕਿਸੇ ਨੂੰ ਨਿੰਦਾਂਗੇ, ਆਪਾਂ ਨਿੰਦੀ ਜਾਂਦੇ, ਕਿਹੜਾ ਕਿਸੇ ਨੇ ਵੇਖਿਆ, ਠੀਕ ਹੈ ਕਿ ਨਾ? ਅਤੇ ਪਰ ਪਤਾ ਜ਼ਰੂਰ ਲੱਗ ਜਾਂਦਾ, ਇਹ ਜਿਹੀ ਗੱਲ ਨਹੀਂ। ਸੋ ਹਰੇਕ ਭੈਣ ਭਰਾ ਨੂੰ ਆਪਣੇ ਪਿਆਰ ਨਾਲ ਹਰੇਕ ਨੂੰ ਬਹਿ ਕੇ ਗੱਲਬਾਤ ਕਰਨੀ ਚਾਹੀਦੀ ਹੈ, ਘਬਰਾਉਣਾ ਨਹੀਂ ਚਾਹੀਦਾ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਵੀ ਜਿਹੜੇ ਭੈਣ ਭਰਾ ਆਪਦੇ 'ਚ ਵੀ ਵਿਛੜ ਜਾਣ, ਦੂਰ ਹੋ ਜਾਣ, ਠੀਕ ਹੈ ਕਿ ਨਾ?
ਜੇ ਬਣਾਉਣੀ ਹੈ ਬਣਾਉਣੀ ਹੈ ਤੇ ਉਹਦੇ ਵਿੱਚ ਬਹੁਤ ਸਮਾਂ ਲੱਗਦਾ ਤੇ ਗਵਾਉਣ ਨੂੰ ਤਾਂ ਭਾਵੇਂ ਇੱਕ ਮਿੰਟ ਲਾ ਲਓ, ਉਹ ਵੀ ਗਵਾਚ ਜਾਂਦਾ। ਪਰ ਸੋ ਮੈਂ ਤਾਂ ਇਹ ਗੱਲ ਕਹਾਂਗਾ ਵੀ ਸਾਰੇ ਭੈਣ ਭਰਾ ਰਲ ਮਿਲ ਕੇ ਰਹੋ, ਇਕੱਠੇ ਰਹੋ। ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਨੌਬਤ ਨੌਬਤ ਆਉਂਦੀ ਹੈ ਤਾਂ ਉਹ ਤੁਸੀਂ ਬਹਿ ਕੇ ਨਜਿੱਠੋ, ਭੈਣ ਭਰਾ ਦੇ ਨਾਲ ਬੈਠੋ, ਗੱਲਾਂ ਬਾਤਾਂ ਕਰੋ, ਦੁੱਖ ਸੁੱਖ ਕਰੋ, ਸਾਰੇ ਇਕੱਠੇ ਰਹੋ।
ਪਾਪਾ ਜੀ ਗੁਰਪਿਆਂ ਨੂੰ ਲੈਣ ਚੱਲ ਗਏ।
ਕਿਸੇ ਨਾਲ ਵੈਰ ਵਿਰੋਧ ਤਾਂ ਨਾ ਕਰੋ। ਇਹ ਕਿਸੇ ਨੇ ਕੁਛ ਨਹੀਂ ਜਾਣਾ ਨਾਲ। ਜੇ ਜਾਣਾ ਤਾਂ ਆਪਣਾ ਜਿਹੜਾ ਕੀਤਾ ਹੋਇਆ ਕਰਮ ਆ, ਜਿਹੜਾ ਆਪਾਂ ਭੋਗ ਰਹੇ ਆ, ਠੀਕ ਹੈ ਕਿ ਨਾ? ਪਿਛਲੇ ਕਰਮ ਜਨਮ ਦਾ ਪਾਪ ਹੀ ਕੀਤਾ ਆਪਣਾ, ਤਾਂ ਹੀ ਅਸੀਂ ਇਹ ਚੀਜ਼ਾਂ ਭੋਗ ਰਹੇ ਹਾਂ। ਸੋ ਅਸੀਂ ਅਗਲਾ ਸਮਾਂ ਆਪਦਾ ਵਧੀਆ ਬਤੀਤ ਕਰਾਂਗੇ ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੀਏ, ਲੜਾਈ ਝਗੜੇ ਤੋਂ ਦੂਰ ਰਹੀਏ, ਦੁੱਖ ਤਕਲੀਫ ਦੇ ਨਾਲ ਭੈਣ ਭਾਈ ਦੇ ਨਾਲ ਸਾਥ ਦੇਈਏ ਸਾਰਾ ਰਾਤ ਹੀ। ਤੇ ਹੁਣ ਅਸੀਂ ਚੱਲ ਰਹੇ ਹਾਂ ਜੀ ਬਾਹਰ ਤੇ ਕਰਮਜੀਤ ਆਊਗੀ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਹੁਣ ਅਸੀਂ ਜਾ ਰਹੇ ਹਾਂ ਬਾਹਰ ਨੂੰ। ਆਹ ਵੇਖ ਲਓ, ਸੀਟੀਆਂ ਮਾਰੀ ਜਾਂਦੀ ਹੈ, ਠੀਕ ਹੈ ਜੀ।
ਆਹ ਦੇਖੋ ਜੀ ਮੂੰਹ।
ਹੁਣ ਸੀਟੀ ਕੱਢਤੀ, ਸੀਟੀ ਮਾਰੀ, ਸੀਟੀ ਮਾਰੀ, ਸੀਟੀ ਮਾਰੀ, ਸੀਟੀ ਮਾਰੀ, ਸੀਟੀ ਮਾਰੀ, ਸੀਟੀ ਮਾਰੀ। ਆਹ ਵੇਖ ਲੈ, ਇਹਨਾਂ ਨੂੰ ਸੀਟੀ ਵਜਾਉਣੀ ਆਉਂਦੀ ਹੈ, ਇਸ ਕਰਕੇ ਭੈਣ ਭਰਾ ਤੁਸੀਂ ਜ਼ਰੂਰ ਦੱਸਣਾ ਕਮੈਂਟਾਂ ਰਾਹੀਂ ਵੀ ਕਿੱਦਾਂ ਦਾ ਬਲੌਗ ਲੱਗਿਆ,
ਮੈਂ ਮੈਂ ਜਾ ਕੇ ਬਾਹਰ।
ਕਿੱਦਾਂ ਦੇ ਵਿਚਾਰ ਲੱਗੇ ਇਹਨਾਂ ਦੇ?
ਵਿੱਚ ਕਿੱਦਾਂ ਦੇ ਵਿਚਾਰ ਲੱਗੇ। ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਬਈ ਕੋਈ ਵੀ ਮੁਲਾਜ਼ਮ ਹੈ, ਚਾਹੇ ਪੁਲਿਸ ਮੁਲਾਜ਼ਮ ਹੈ, ਚਾਹੇ ਕੋਈ ਮਾਸਟਰ ਹੈ, ਚਾਹੇ ਕੋਈ ਡਾਕਟਰ ਹੈ, ਠੀਕ ਹੈ ਜੀ, ਚਾਹੇ ਕਿਵੇਂ ਵੀ ਹੈ, ਜਦੋਂ ਵੀ ਜਾਣਾ ਆਪਦਾ ਪਹਿਲਾਂ ਵੇਖੋ, ਪਹਿਲਾਂ ਆਪਦੇ ਲਈ ਵੇਖੋ ਵੀ ਅਸੀਂ ਸਾਰੇ ਸਾਡੇ ਕੋਲੇ ਡਾਕਟਰ ਡਾਕੂਮੈਂਟ ਪੂਰੇ ਨੇ, ਕੋਈ ਵੀ ਆਪਾਂ ਕੰਮ ਚੱਲੇ ਕਿੱਦਾਂ ਅਸੀਂ ਵਿਚਾਰ ਵਿੱਚ ਵਟਾਂਦਰਾ ਕਰਨਾ ਉਹਨਾਂ ਨਾਲ। ਪਰ ਕੋਈ ਅਫਸਰ ਸਾਨੂੰ ਅੱਜ ਤੱਕ ਵੀ ਅਸੀਂ ਜਾਂਦੇ ਰਹੇ ਹਾਂ, ਪਰ ਸਾਨੂੰ ਅਫਸਰ ਕਿਸੇ ਨੇ ਵੀ ਸਾਨੂੰ ਇਹ ਨਹੀਂ ਕਿਹਾ ਵੀ ਚਲੋ ਉੱਥੇ ਐਂ ਕਰੋ, ਐਂ ਕਰੋ, ਇਹ ਨਹੀਂ।
ਕਿਵੇਂ ਡਿੱਗ ਪਏ ਸੀ ਸਕੂਟਰੀ?
ਅਸੀਂ ਸਕੂਟਰੀ ਤੋਂ ਵੀ ਡਿੱਗੇ ਸੀ ਉਦੋਂ, ਮੈਂ ਦੱਸ ਚੁੱਕਿਆ ਤੁਹਾਨੂੰ।
ਹੂੰ।
ਅਤੇ ਸੋ ਇਸ ਕਰਕੇ ਭੈਣਾਂ ਭਰਾਵਾਂ ਨੂੰ ਇਹੀ ਆ ਆਪਣਾ ਬਈ ਪ੍ਰੇਮ ਪਿਆਰ ਨਾਲ ਰਹੋ।
ਹਜੇ ਵਾਵਾ ਬੱਚੇ ਨਾਲ ਹੈ ਨਹੀਂ ਸੀ।
ਬੱਚੇ ਨਾਲ ਹੈ ਨਹੀਂ ਸੀ, ਉਹ 'ਤੇ ਸੱਟ ਲੱਗ ਜਾਣੀ ਸੀ ਸਾਡੇ।
ਹੂੰ।
ਅਤੇ ਹੁਣ ਦੋ ਤਿੰਨ ਦਿਨ ਹੋਏ ਥੋੜ੍ਹੇ ਜਿਹਾ ਕਾ ਸਾਡੇ ਨਾਲ ਵੀ ਹੋਈ ਹੈ ਵੀ ਪਤਾ ਨਹੀਂ ਦਾਲ 'ਚੋਂ ਗੜਬੜ ਹੋ ਗਈ, ਪਤਾ ਨਹੀਂ ਕਿਵੇਂ ਹੈ ਵੀ ਸਾਰਾ ਦੋ ਬੱਚੇ ਸਾਡੇ ਦਰਦ ਹੋਣ ਸ਼ੁਰੂ ਹੋ ਗਿਆ, ਬਿਮਾਰ ਹੋ ਗਏ ਅਸੀਂ, ਤਾਂ ਕਰਕੇ ਕੱਲ੍ਹ ਸਾਥੋਂ ਬਲੌਗ ਨਹੀਂ ਪਾਇਆ ਗਿਆ, ਇਸ ਕਰਕੇ ਮਾਫੀ ਚਾਹੁੰਦੇ ਹਾਂ।
ਹੂੰ। ਸਾਰੇ ਬੱਚੇ ਵੀ ਨਹੀਂ ਸਕੂਲ ਭੇਜੇ ਗਏ, ਘਰੇ ਹੀ ਰਹਿ ਗਏ ਵਿਚਾਰੇ ਬੱਚੇ ਵੀ।
ਅਤੇ
ਅਸੀਂ।
ਅਤੇ ਤਾਂ ਕਰਕੇ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਜਿਹੜੇ ਨਵੇਂ ਜੁੜੇ ਮੇਰੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਅਸੀਂ ਫੇਰ ਹਾਜ਼ਰ ਹੋਵਾਂਗੇ, ਠੀਕ ਹੈ ਜੀ। ਜੋ ਜਿਹਾ ਸਾਥੋਂ ਢਿੱਲਾ ਮੱਸਾ, ਚੰਗਾ ਮਾੜਾ ਜੋ ਵੀ ਹੈ ਨਾ ਬਣਾਇਆ ਗਿਆ, ਉਹ ਤੁਸੀਂ ਪ੍ਰਵਾਨ ਕਰਨਾ। ਜੇ ਕੋਈ ਗਲਤੀ ਹੋਵੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ, ਠੀਕ ਹੈ ਜੀ। ਤਾਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।